ਦੇਖ ਸਕਦੇ ਹੋ ਤੁਸੀਂ ਕਾਫੀ ਗੱਡੀਆਂ ਦੂਰੋਂ ਦੂਰੋਂ, ਬੱਸਾਂ ਵੀ ਬੱਸਾਂ ਵੀ ਭਰ ਭਰ ਕੇ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਬੱਸ ਦੇ ਵਿੱਚ ਵੀ ਸੰਗਤਾਂ ਆਈਆਂ ਹੋਈਆਂ ਨੇ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਬਾਬਾ ਜੀ ਤੁਸੀਂ?
ਤਰਖੇੜੀ ਤੋਂ ਆਏ ਜੀ।
ਤਰਖੇੜੀ ਤੋਂ ਜੀ?
ਹਾਂਜੀ ਹਾਂਜੀ ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ ਤੁਹਾਡਾ?
ਪਟਿਆਲਾ ਜੀ।
ਪਟਿਆਲਾ।
ਹਾਂਜੀ ਹਾਂਜੀ।
ਪਟਿਆਲੇ ਵਿੱਚ ਪੈਂਦਾ ਤਰਖੇੜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ, ਇੱਥੇ ਜੀ ਆਪਣੇ ਬਹੁਤ ਦੇਰ ਤੋਂ ਆਉਂਦੇ ਜੀ ਮਹਾਰਾਜ ਜੀਆਂ ਦੇ ਚਰਨਾਂ 'ਚ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸੇਵਾ ਕਰਦੇ ਹੋ ਇਸ ਜਗ੍ਹਾ ਤੇ ਆ ਕੇ, ਜਾਣੀ ਕਿ ਇੱਥੇ ਦਰਸ਼ਨ ਕਰਨ ਆਏ ਹੋ ਹੈ?
ਸੇਵਾ। ਹਾਂਜੀ, ਹਾਂਜੀ।
ਲੰਗਰ ਵੀ ਲੱਗਦੇ ਨੇ ਨਾ, ਕਈ ਪਿੰਡ ਲੰਗਰ ਲੈ ਕੇ ਆਉਂਦੇ ਨੇ ਦੂਰੋਂ ਨੇੜੇ ਹੋ ਨਾ ਜੀ?
ਹਾਂਜੀ ਹਾਂਜੀ।
ਹਾਂ।
ਦੂਰੋਂ ਸੰਗਤਾਂ ਆਉਂਦੀਆਂ ਨੇ ਲੰਗਰ ਲੈ ਕੇ ਜੀ।
ਅੱਛਾ।
ਬਹੁਤ ਦੂਰੋਂ ਸੰਗਤ ਜੁੜੀ ਵੀ ਹੈ ਇਹਨਾਂ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਹੀ।
ਅੱਛਾ ਜੀ।
ਹਾਂਜੀ ਹਾਂਜੀ।
ਫਿਰ ਦਰਸ਼ਨ ਕਰ ਲਏ ਤੁਸੀਂ ਨੇ ਅੰਦਰ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਹਾਂਜੀ।
ਕੀ ਨਾਮ ਦੱਸਿਆ ਤੁਸੀਂ ਆਪਣਾ?
ਸੋਮ ਸਿੰਘ ਜੀ।
ਸੋਮ ਸਿੰਘ, ਪਿੰਡ ਤਰਖੇੜੀ ਤੋਂ ਹੈ, ਜ਼ਿਲ੍ਹਾ ਪਟਿਆਲਾ।
ਹਾਂਜੀ, ਹਾਂਜੀ।
ਤੇ ਬਾਬਾ ਜੀ ਆਏ ਹੋਏ ਨੇ ਤੇ ਬਾਬਾ ਜੀ ਨੇ ਅੰਦਰ ਜਾ ਕੇ ਦਰਸ਼ਨ ਵੀ ਕਰੇ ਨੇ। ਚਲੋ ਆਪਾਂ ਸੋਚਿਆ ਕਿ ਇਹਨਾਂ ਦੇ ਬਾਬਾ ਜੀ ਉਹਨਾਂ ਦੀ ਕਰੀਏ ਵੀਡੀਓ ਥੋੜੀ ਜਿਹੀ, ਕਹਿੰਦਾ ਸਿਆਣੇ ਬਜ਼ੁਰਗ ਨੇ। ਚੰਗਾ ਜੀ ਬਾਬਾ।